ਬਾਈ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਰੱਖੇ, ਇਹੋ ਅਰਦਾਸ ਹੈ ਪਰਮਾਤਮਾ ਅੱਗੇ। ਬਾਕੀ ਜੀ ਸਵਾਗਤ ਹੈ ਤੁਹਾਡਾ ਅੱਜ ਦੇ blog Gurjeetsinghbilling blogs ਦੇ ਵਿੱਚ। ਛੋਟੇ ਸਾਹਿਬਜ਼ਾਦਿਆਂ ਦੀ ਸਭਾ ਦੇ ਦਿਨ ਚੱਲਦੇ ਆ, ਉਹਨਾਂ ਨੂੰ ਵੀ ਯਾਦ ਕਰ ਲਈਏ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰੀ। ਬਹੁਤ ਬੜੀਆਂ ਕੁਰਬਾਨੀਆਂ ਬਾਈ। ਆਪਾਂ ਤਾਂ ਚਲੋ ਹੁੱਲੜਬਾਜੀ ਜਿਹੜੇ ਕਰਦੇ ਆ ਨਾ ਬਾਈ, ਸਭਾ ਪਰ ਆਉਂਦੇ ਆ ਤੁਸੀਂ, ਸਭਾ ਸਮਝ ਕੇ ਆਓ। ਸੇਵਾ ਕਰਨ ਆਉਂਦੇ ਆ ਤਾਂ ਸੇਵਾ ਕਰ ਕਰਨ ਆਓ। ਚਲੋ ਠੀਕ ਆ, ਮਾੜਾ ਮੋਟਾ ਕੋਈ ਨਹੀਂ, ਡੈਕ ਲਾ ਲਿਆ ਬਈ, ਕਰ ਲਿਆ, ਇਹ ਤਾਂ ਕੋਈ ਤਾਂ ਨੋਰਮਲ ਗੱਲ ਆ। ਹੁਣ ਖੰਨੇ ਐਕਸੀਡੈਂਟ ਹੋਇਆ, ਅਣਗਹਿਲੀ ਨਾਲੇ ਹੋਇਆ, ਸਭਾ ਨੂੰ ਆ ਰਹੇ ਤੇ ਚਲੋ ਜਾਨ ਮਾਲ ਦਾ ਨੁਕਸਾਨ ਹੋਣ ਤੇ ਬਚ ਗਿਆ। ਮਤਲਬ ਜੇ ਰੱਬ ਨਾ ਕਰੇ ਕੋਈ ਇਹੋ ਜਿਹਾ ਭਾਣਾ ਵਰਤ ਜਾਵੇ, ਫੇਰ ਦੱਸੋ ਕਿਆ ਹੋਊਗਾ? ਮਾਂ ਬਾਪ ਤੰਗ ਹੋਣਗੇ ਨਾ ਸਾਰਾ, ਪਿੱਛੇ ਕਿਸੇ ਦੇ ਬੱਚੇ ਹੁੰਦੇ, ਕਿਸੇ ਦੇ ਕੁਛ ਹੁੰਦਾ। ਧਿਆਨ ਨਾਲ ਆਉਣਾ ਚਾਹੀਦਾ। ਜੇ ਹੁਣ ਸੋਗ ਮਨਾਉਣ ਆਉਂਦੇ ਆਪਾਂ ਤਾਂ ਹੁੱਲੜਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ। ਮਤਲਬ ਸਭਾ ਨੂੰ ਵੀ ਕਈ ਫਿਰ ਨਾ ਜਦੋਂ ਹੁੱਲੜਬਾਜ਼ੀ ਕਰਦੇ ਆ, ਫਿਰ ਰੱਬ ਵੀ ਰੰਗ ਦਿਖਾ ਦਿੰਦਾ ਵੀ ਤੁਸੀਂ ਉਰੇ ਸੋਗ ਮਨਾਉਣ ਆਉਂਦੇ ਹੋ, ਤੂੰ ਆਹ ਕੰਮ ਕਰਨ ਆਉਂਦੇ ਆ। ਫਿਰ ਰੱਬ ਵੀ ਉਲਟ ਹੋ ਜਾਂਦਾ, ਉਹਨੂੰ ਸਜ਼ਾ ਲਾ ਦਿੰਦਾ। ਇੱਕਣੇ ਹੀ ਆਹ ਸਾਡੇ ਇੱਥੇ ਬਡਾਲੀ ਦਾ ਹੁੰਦਾ ਤਾ ਇੱਕ ਮੁੰਡਾ, ਕਈ ਸਾਲ ਦੀ ਗੱਲ ਹੈ, ਉਹ ਸਭਾ ਨੂੰ ਗਏ ਵੇ, ਮੋਟਰਸਾਈਕਲਾਂ 'ਤੇ ਜਾ ਰਹੇ ਆ। ਚਲੋ ਠੀਕ ਹੈ, ਜਾਂਦੇ ਆ, ਜਾਓ ਤੁਸੀਂ। ਫਿਰ ਕੂਕਾਂ ਮਾਰਦੇ ਜਾਂਦੇ ਆ, ਇੱਕ ਦੂਜੇ ਦੇ ਮੂਹਰੇ ਕੱਢਦੇ ਤੇ ਮੋਟਰਸਾਈਕਲ ਭਜਾ ਕੇ, ਕੂਕਾਂ ਮਾਰ ਕੇ। ਉਹ ਫਿਰ ਉਧਰ ਤੇ ਬੱਸ ਆ ਗਈ, ਬੱਸ ਫਿਰ ਰਗੜਿਆ ਗਿਆ ਹੇਠਾਂ। ਕਿਆ ਫਾਇਦਾ ਫਿਰ ਉਹ ਕੰਮ ਦਾ? ਸੋਗ ਮਨਾਉਣ ਆਉਂਦੇ ਆ, ਧਿਆਨ ਨਾਲ ਆਓ ਬਾਈ, ਵਾਹਿਗੁਰੂ ਵਾਹਿਗੁਰੂ ਕਰਦੇ ਆਓ, ਸਭ ਕੁਛ ਭਲਾ ਹੀ ਹੋਊਗਾ। ਚਾਹੇ ਕੁਛ ਵੀ ਹੈ ਬਾਈ, ਅਸੀਂ ਜਵਾਨੀ, ਚਲੋ ਹੁਣ ਵੀ ਹੁਣ ਚੱਲ ਜਵਾਨੀ ਤਾਂ ਨਹੀਂ ਕਹਿ ਸਕਦੇ, ਜਦ ਪੜ੍ਹਦੇ ਪੁੜ੍ਹਦੇ ਹੁੰਦੇ ਤੇ, ਪਰ ਇਹੋ ਜਿਹਾ ਅਸੀਂ ਹੁੱਲੜਬਾਜ਼ੀ ਨਹੀਂ ਕਦੇ ਵੀ ਕਰੀ ਹੈਗੀ। ਸਭਾ ਪਰੋਂ ਜਾਂਦੇ ਤੇ ਪਰ ਕਦੇ ਇਹੋ ਜਿਹਾ ਕੰਮ ਨਹੀਂ ਕਰਿਆ ਹੈਗਾ ਵੀ ਜੀ ਮੋਟਰਸਾਈਕਲ ਭਜਾ ਲਈ ਜੀ, ਐਂ ਕਰ ਲਿਆ, ਉਹ ਕਰ ਲਿਆ, ਇਹ ਕੰਮ ਨਹੀਂ। ਇਹ ਕੰਮ ਤੇ ਤਾਂ ਪਰਮਾਤਮਾ ਨੇ ਬਚਾ ਕੇ ਹੀ ਰੱਖਿਆ। ਆਰਾਮ ਨਾਲ ਆਓ, ਸਭਾ ਦੇਖੋ, ਆਪਣਾ ਨਮਸਕਾਰ ਕਰੋ। ਜੇ ਭੀੜ ਹੈ ਤਾਂ ਫੇਰ ਆ ਜਾਓ, ਹੈ ਨਾ। ਇਹ ਤਾਂ ਹੁਣ ਆਹ ਮਹੀਨਾ ਤਾਂ ਇਹਨਾਂ ਦਾ ਹੀ ਹੈ, ਪੋਹ ਪੋਹ ਦਾ, ਕਦ ਮਰਜ਼ੀ ਮੱਥਾ ਟੇਕ ਜਾਓ। ਬਾਕੀ ਬਾਈ ਬੜੀ ਦੂਰ ਦੂਰ ਤੇ ਆਉਂਦੇ ਆ ਲੋਕ, ਦੇਖ ਲਓ ਲੰਗਰ ਲਾਉਂਦੇ ਆ। ਪਰ ਇਹੋ ਜਿਹਾ ਕੰਮ ਕਰਕੇ ਨਾ ਬਦਨਾਮੀ ਹੀ ਨਾ ਕਰੋ, ਹੈ ਨਾ। ਬਦਨਾਮੀ ਜੋ ਹੁੰਦੀ ਹੈ ਵੀ ਸਭਾ ਵਾਲੇ ਦਿਨ ਐਂ ਹੋ ਗਿਆ ਤਾਂ ਐਂ ਹੋ ਗਿਆ ਤਾਂ, ਗਲਤੀ ਆਪਣੀ ਹੁੰਦੀ ਹੈ। ਸਭਾ ਦਾ ਫਿਰ ਨਾ ਹੋ ਜਾਂਦਾ, ਸਭਾ ਨੂੰ ਹੋ ਗਿਆ ਤਾਂ ਬਈ ਪੰਗੇ ਤਾਂ ਤੁਸੀਂ ਲੈਂਦੇ ਆ, ਕੂਕਾਂ ਮਾਰਦੇ ਆ, ਇੱਕ ਦੂਜੇ ਦੇ ਮੂਹਰੇ ਮੋਟਰਸਾਈਕਲ ਕੱਢਦੇ ਆ। ਇਹ ਹੁੱਲੜਬਾਜ਼ੀਆਂ ਗਲਤ ਹੈ ਬਈ, ਨਹੀਂ ਕਰਨੀਆਂ ਚਾਹੀਦੀਆਂ। ਠੰਡੇ ਆਓ, ਠੰਡੇ ਦਿਮਾਗ ਨਾਲ ਘੁੰਮੋ ਫਿਰੋ, ਚਲੋ ਉਹ ਗੱਲ ਵੱਖ ਹੈ। ਜਵਾਨੀ 'ਚ ਭਾਈ ਇਹ ਤਾਂ ਹੁਣ ਹੁੰਦਾ ਹੀ ਹੈ, ਇੰਨਾ ਕੁ ਤਾਂ ਕਰ ਲਓ। ਬਾਕੀ ਕਰਤਾ ਵਿਹਲਾ ਬਾਈ ਦਾ ਗੰਨਾ। ਗੰਨਾ ਹੁਣ ਪਰਚੀਆਂ ਵਾਲੇ ਪਰਚੀ ਨਹੀਂ ਦਿੰਦੇ ਹੁਣ। ਪਰਚੀ ਦਾ ਵੀ ਬਹੁਤ ਦਿੱਕਤ ਹੈ, ਪਰਚੀ ਵੀ ਬਹੁਤ ਔਖੀ ਮਿਲਦੀ ਹੈ। ਕਦੇ ਇਕੱਠੀ ਉਹ ਦੇ ਦਿੰਦੇ ਆ, ਕਦੇ ਫਿਰ ਗੈਪ ਪਾ ਦਿੰਦੇ ਆ। ਪਰਚੀ ਮਿਲ ਜਾਂਦੀ ਆ ਫਿਰ ਬਾਈ ਭਈਏ ਨਹੀਂ ਮਿਲਦੇ। ਸਾਡੇ ਪਿੰਡ ਦੋ ਪਾਰਟੀਆਂ ਭਈਆਂ ਦੀਆਂ, ਤਿੰਨ। ਗੰਨੇ ਵਾਲੇ ਘਰ ਬਹੁਤ ਹੈ। ਹੁਣ ਆਹ ਜਿਹੜੇ ਇਹਨਾਂ ਦੇ ਆਉਣੇ ਅੱਠ ਬੰਦੇ ਆ ਵਿਚਾਰੇ ਇਹ। ਦੋ ਤਿੰਨ ਟਰਾਲੀਆਂ ਇੱਕ ਪਾਸੇ ਭਰ ਕੇ ਫੇਰ ਕਿਤੇ ਵਾਰੀ ਆਉਂਦੀ ਹੈ ਇਹਨਾਂ ਦੀ, ਜੱਸੀ ਉਹਨਾਂ ਦੀ। ਲੇਬਰ ਦੀ ਵੀ ਦੇਖ ਲਓ ਕਮੀ ਹੌਲੀ ਹੌਲੀ ਹੋਣ ਲੱਗ ਗਈ। ਅੱਗੇ ਤਾਂ ਲੇਬਰ ਆਵੇਂ ਹੁੰਦੀ ਸੀ, ਭਈਏ ਪੁੱਛਦੇ ਫਿਰਦੇ ਹੁੰਦੇ ਸੀ ਵੀ ਹਾਂ ਸਾਨੂੰ ਕੰਮ ਦਿਓ, ਸਾਨੂੰ ਕੰਮ ਦਿਓ। ਹੁਣ ਜ਼ਿਮੀਂਦਾਰ ਮਗਰ ਮਗਰ ਫਿਰਦੇ ਆ, ਸਾਡਾ ਕੰਮ ਕਰੋ, ਸਾਡਾ ਕੰਮ ਕਰੋ। ਹੌਲੀ ਹੌਲੀ ਘਟਦੇ ਜਾ ਰਹੇ ਆ ਕੰਮ। ਵੈਸੇ ਤਾਂ ਹੁਣ ਮਸ਼ੀਨ ਵੀ ਆ ਗਈ ਗੰਨੇ ਵਾਲੀ, ਉਹ ਟੋਟੇ ਕਰਦੀ ਹੈ, ਟੋਟੇ ਟੋਟੇ ਕਰ ਕਰਕੇ ਟਰਾਲੀ ਕੀ ਸਿੱਟੀ ਜਾਂਦੀ ਹੈ। ਬਈ ਅਸੀਂ ਤਾਂ ਹੁਣੇ ਦੇਖੀ ਆ, ਆਈ ਵੀ ਫਾਈਲ ਪਹਿਲਾਂ ਦੀ ਹੋਵੇ, ਅਸੀਂ ਤਾਂ ਹੁਣੇ ਦੇਖੀ ਆ, ਇੱਥੇ ਚੱਲਦੀ ਦੇਖੀ ਤੀ ਸਾਡੇ ਪਿੰਡ ਦੇ ਲਾਗੇ ਚੱਲਦੀ ਦੇਖੀ ਤੀ। ਉਹ ਟੋਟੇ ਕਰ ਕਰਕੇ ਨਾ ਗੰਨੇ ਦੇ ਟਰਾਲੀ ਕੀ ਸਿੱਟੀ ਜਾਂਦੀ ਆ, ਉਹ ਫਿਰ ਇੱਕ ਨਹੀਂ ਲੈ ਜਾਂਦੇ ਆ ਮਿੱਲ ਨੂੰ। ਉਹ ਪਿੱਛੇ ਜਾ ਕੇ ਐਂ ਉਹ ਢੇਰੀ ਕਰਿਆ ਹੁੰਦੇ ਆ ਚੈਨ ਜੀ 'ਚ, ਉਹ ਚੱਕਣ ਦੀ ਵੀ ਲੋੜ ਨਹੀਂ ਪੈਂਦੀ ਉਹਨਾਂ ਨੂੰ। ਹੌਲੀ ਹੌਲੀ ਮਸ਼ੀਨੀ ਯੁੱਗ ਵੀ ਆ ਗਿਆ।
ਜੇ ਲੇਬਰ ਘਟੀ ਜਾਂਦੀ ਆ ਤਾਂ ਮਸ਼ੀਨਾਂ ਵੀ ਆ ਗਈਆਂ, ਹਰ ਹਰ ਕਾਸੇ ਦੀ ਮਸ਼ੀਨ ਆ ਗਈ ਬਾਈ ਹੁਣ ਤਾਂ। ਇੱਕ ਜੀਰੀ ਲਾਉਣ ਦੀ ਥੋੜ੍ਹੀ ਜਿਹੀ ਹੈ ਦਿੱਕਤ, ਜੀਰੀ ਲਾਉਣੀ ਵਾਲੀ ਵੀ ਹੈਗੀ ਆ ਮਸ਼ੀਨ, ਉਹਨੂੰ ਬਾਅਦ ਥੋੜ੍ਹਾ ਜਿਹਾ ਪਨੀਰੀ ਬੀਜਣ ਦਾ ਪੰਗਾ, ਉਹਦੇ ਵਿੱਚ ਬੀਜਣੀ ਪੈਂਦੀ ਹੈ। ਕਿਆ ਹੁੰਦੇ ਆ ਉਹ ਬਣਾਏ ਵੇ ਛਿੱਤਰ ਜੇ, ਉਹਨਾਂ 'ਚ ਬੀਜਣੀ ਪੈਂਦੀ ਹੈ, ਉਹਦੇ ਕਰਕੇ ਲੋਕ ਕਣਸਦੇ ਆ। ਪਨੀਰੀ ਬੀਜਣ ਦੀ ਥੋੜ੍ਹੀ ਜਿਹੀ ਜ਼ਿਆਦਾ ਖੇਚਲ ਆ ਉਹਦੇ ਨਾਲ। ਇੱਧਰ ਤਾਂ ਆਪਾਂ ਛਿੱਟਾ ਦਿੰਦੇ ਹਾਂ ਚਾਲ, ਉਹ ਵੀ ਆ ਗਈ, ਮਸ਼ੀਨੀ ਯੁੱਗ ਆ ਗਿਆ ਹੁਣ ਤਾਂ ਹਰੇਕ ਚੀਜ਼। ਹੌਲੀ ਹੌਲੀ ਆ ਗੰਨੇ ਦਾ ਵੀ ਦੇਖ ਲਓ ਹੁਣ ਪੱਕੀ ਉਹ ਆ ਜਾਣੀ ਆ ਕੋਈ ਵੀ ਮਸ਼ੀਨ। ਬਾਕੀ ਭਾਈ ਸਭਾ ਜਾਓ, ਮੱਥਾ ਟੇਕੋ, ਨਾ ਕੰਮ ਕਰੋ ਇਹ ਜੇ ਜਿਹਦੇ ਨਾਲ ਆਪਣਾ ਵੀ ਨੁਕਸਾਨ ਹੁੰਦਾ, ਜਿਹਦੇ ਵਿੱਚ ਆਪਾਂ ਵੱਜਦੇ ਹਾਂ ਉਹਦਾ ਵੀ, ਮੇਰੇ ਵਰਗੇ ਦਾ ਵਿਚਾਰੇ ਦਾ ਊਈਓ ਰਗੜਿਆ ਜਾਂਦਾ, ਸੜਕ 'ਤੇ ਜਾਂਦਾ ਕੋਈ। ਹੁਣ ਸਾਡੀ ਸੜਕ ਆਹ ਪੂਰੀ ਚੱਲਦੀ ਹੈ, ਉੱਧਰ ਤੇ ਬੰਦ ਕਰਿਆ ਵਾ ਨਾ ਰਸਤਾ ਬਡਾਲੀ ਤੇ, ਜੇ ਕਿਸੇ ਨੇ ਇੱਧਰ ਨੂੰ ਆਉਣਾ ਹੋਵੇ ਬਡਾਲੀ ਤੇ ਬੰਦ ਕਰਿਆ ਵਾ, ਬਡਾਲੀ ਤੇ ਆਪਣਾ ਇੱਧਰ ਨੂੰ ਆਉਣਾ, ਬਡਾਲੀ ਤੇ ਸਾਧੂਗੜ੍ਹ ਨਿਕਲਣਾ ਸਿੱਧਾ ਸਾਧੂਗੜ੍ਹ, ਯਾਨੀ ਸਿੱਧਾ ਜੋਤੀ ਸਰੂਪ ਵਾਲਾ ਰਸਤਾ ਬੰਦ ਕਰਿਆ ਵਾ। ਇੱਕਣਾ ਬਈ ਚੱਕਰ ਵੀ ਆਪਣਾ ਆਰਾਮ ਨਾਲ ਜਾਓ। ਆਹ ਹੈ ਪੰਜ ਇੱਕ ਹਫ਼ਤਾ, ਠੰਡੇ ਦਿਮਾਗ ਨਾਲ ਚੱਲੋ, ਕਾਹਲੀ ਨਾ ਕਰੋ। ਹੁਣ ਪੂਰੀ ਸੜਕ ਚੱਲਦੀ ਹੈ ਸਾਡੀ, ਰਾਤ ਨੂੰ ਤਾਂ ਅੰਤੇ ਨਹੀਂ ਹੈਗਾ ਕੋਈ, ਜਾਮ ਲੱਗ ਜਾਂਦਾ ਰਾਤ ਨੂੰ। ਮੈਂ ਇੱਧਰ ਨੂੰ ਗਿਆ ਤਾਂ ਦੁੱਧ ਪਾਉਣ ਰਾਤ, ਮਸੀਂ ਨਿਕਲਿਆ ਬਈ, ਘੰਟਾ ਲੱਗ ਗਿਆ, ਜਾਮ ਲੱਗਿਆ ਪਿਆ। ਬਾਕੀ ਠੀਕ ਆ ਭਾਈ, ਸਭਾ ਦੇਖੋ ਪਰ ਆਰਾਮ ਨਾਲ ਮੱਥਾ ਟੇਕ ਕੇ ਆਓ, ਇੱਕਣਾ ਨਾ ਕਰੋ ਵੀ ਨੁਕਸਾਨ ਹੋ ਜਵੇ, ਹੈ ਨਾ। ਚਲੋ ਬਾਕੀ ਦਾ ਵਾਹਿਗੁਰੂ ਆਪੇ ਭਲੀ ਕਰੂ। ਠੀਕ ਹੈ ਜੀ, ਵੀਡੀਓ ਸ਼ੇਅਰ ਕਰਦਿਆ ਕਰੋ ਜੀ, ਲਾਈਕ ਤਾਂ ਜ਼ਰੂਰ ਕਰਦਿਆ ਕਰੋ, ਕਮੈਂਟ ਵੀ ਕਰਦਿਆ ਕਰੋ ਇੱਕ ਛੋਟਾ ਜਿਹਾ, ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਆ ਵੀਰ ਭੈਣ ਭਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।